ਸਿੱਖ ਲੈ ਮੁਰਸ਼ਿਦ ਕੋਲੋਂ ਮੁਕਤੀ ਕਿੰਜ ਹੈ ਪਾਈ ਦੀ। ਕਰਕੇ ਅਮਲ 84 ਬੰਦਿਆ ਕਿਵੇਂ ਮੁਕਾਈ ਦੀ। ਕਰਕੇ ਅਮਲ 84 ਬੰਦਿਆ ਕਿਵੇਂ ਮੁਕਾਈ ਦੀ। ਦੁਨੀਆਂਦਾਰੀ ਦੀ ਦਲਦਲ ਵਿੱਚ ਕਿਉਂ ਧਸਦਾ ਜਾਨਾ ਏ? ਮੋਹ ਮਾਇਆ ਦੇ ਜਾਲ ਵਿੱਚ ਕਿਉਂ ਫਸਦਾ ਜਾਨਾ ਏ? ਦੁਨੀਆਂਦਾਰੀ ਦੀ ਦਲਦਲ ਵਿੱਚ ਕਿਉਂ ਧਸਦਾ ਜਾਨਾ ਏ? ਮੋਹ ਮਾਇਆ ਦੇ ਜਾਲ ਵਿੱਚ ਕਿਉਂ ਫਸਦਾ ਜਾਨਾ ਏ? ਕੀ ਮਾੜਾ ਕੀ ਚੰਗਾ ਨਾ ਕੁਝ ਦੇਵੇ ਦਿਖਾਈ ਜੀ। ਕਰਕੇ ਅਮਲ 84 ਬੰਦਿਆ ਓਏ ਕਿਵੇਂ ਮੁਕਾਈ ਦੀ। ਕਰਕੇ ਅਮਲ 84 ਬੰਦਿਆ ਓਏ ਕਿਵੇਂ ਮੁਕਾਈ ਦੀ। ਤੂੰ ਕੋਸ਼ਿਸ਼ ਕਰੀ ਬਥੇਰੀ, ਨਾ ਤੈਨੂੰ ਸੁੱਖ ਦਾ ਸਾਹ ਆਇਆ। ਮਨ ਦੀ ਮੈਲ ਨਾ ਉਤਰੀ, ਬੜੇ ਹੀ ਤੂੰ ਤੀਰਥ ਨਹਾ ਆਇਆ। ਤੂੰ ਕੋਸ਼ਿਸ਼ ਕਰੀ ਬਥੇਰੀ ਹੀ, ਨਾ ਤੈਨੂੰ ਸੁੱਖ ਦਾ ਸਾਹ ਆਇਆ। ਮਨ ਦੀ ਮੈਲ ਨਾ ਉਤਰੀ, ਬੜੇ ਹੀ ਤੂੰ ਤੀਰਥ ਨਹਾ ਆਇਆ। ਕੀ ਫਾਇਦਾ ਦੱਸ ਹੋਇਆ, ਨਾ ਅੰਦਰੋਂ ਹੋਈ ਸਫਾਈ ਬਈ। ਕਰਕੇ ਅਮਲ 84 ਬੰਦਿਆ ਕਿਵੇਂ ਮੁਕਾਈ ਦੀ। ਕਰਕੇ ਅਮਲ 84 ਬੰਦਿਆ ਓ ਕਿਵੇਂ ਮੁਕਾਈ ਦੀ। ਘਟ ਘਟ ਦੀ ਜੋ ਜਾਣਨ ਵਾਲਾ ਸਭ ਨੂੰ ਜਾਣਦਾ ਹੈ। ਕੀਹਦੇ ਦਿਲ ਵਿੱਚ ਕੀ ਹੈ ਚੰਗੀ ਤਰ੍ਹਾਂ ਪਛਾਣਦਾ ਹੈ। ਘਟ ਘਟ ਦੀ ਜੋ ਜਾਣਨ ਵਾਲਾ ਸਭ ਨੂੰ ਜਾਣਦਾ ਹੈ। ਕੀਹਦੇ ਦਿਲ ਵਿੱਚ ਕੀ ਹੈ ਚੰਗੀ ਤਰ੍ਹਾਂ ਪਛਾਣਦਾ ਹੈ। ਉਸ ਰੱਬ ਨੂੰ ਖੁਸ਼ ਰੱਖੀਏ ਕਰਕੇ ਗੱਲ ਭਲਾਈ ਦੀ। ਸਿੱਖ ਲੈ ਮੁਰਸ਼ਿਦ ਕੋਲੋਂ ਮੁਕਤੀ ਕਿੰਜ ਹੈ ਪਾਈ ਦੀ। ਕਰਕੇ ਅਮਲ 84 ਬੰਦਿਆ ਕਿਵੇਂ ਮੁਕਾਈ ਦੀ। ਥਾਂ ਥਾਂ ਉੱਤੇ ਜਾ ਕੇ ਬੰਦਿਆ ਰਗੜੇ ਮੱਥੇ ਤੂੰ, ਤਾਂ ਕੁਝ ਪੈਣਾ ਪੱਲੇ ਭਰੋਸਾ, ਉਹ ਇੱਕ ਤੇ ਰੱਖੇਂ ਤੂੰ। ਥਾਂ ਥਾਂ ਉੱਤੇ ਜਾ ਕੇ ਬੰਦਿਆ ਰਗੜੇ ਮੱਥੇ ਤੂੰ, ਤਾਂ ਕੁਝ ਪੱਲੇ ਪੈਣਾ ਭਰੋਸਾ, ਉਹ ਇੱਕ ਤੇ ਰੱਖੇਂ ਤੂੰ। ਮੁਰਸ਼ਿਦ ਦੀ ਗੱਲ ਕਹੀ ਦੀ ਉਹੀ ਓੜ ਨਿਭਾਈ ਦੀ। ਕਰਕੇ ਅਮਲ 84 ਬੰਦਿਆ ਕਿਵੇਂ ਮੁਕਾਈ ਦੀ। ਕਰਕੇ ਅਮਲ 84 ਬੰਦਿਆ ਕਿਵੇਂ ਮੁਕਾਈ ਦੀ। ਤੂੰ ਕਰਜ਼ਾ ਨਹੀਂ ਲਾਹ ਸਕਦਾ ਰੱਬ ਦੇ ਉਪਕਾਰਾਂ ਦਾ, ਰਹਿੰਦਾ ਤੇਰੇ ਅੰਦਰ ਲੱਗਿਆ ਓਏ ਮੇਲਾ ਬੁਰੇ ਵਿਚਾਰਾਂ ਦਾ। ਤੂੰ ਕਰਜ਼ਾ ਨਹੀਂ ਲਾਹ ਸਕਦਾ ਰੱਬ ਦੇ ਉਪਕਾਰਾਂ ਦਾ, ਰਹਿੰਦਾ ਤੇਰੇ ਅੰਦਰ ਮੇਲਾ ਲੱਗਿਆ ਬੁਰੇ ਵਿਚਾਰਾਂ ਦਾ। ਓਏ ਆਪਣੇ ਆਪ ਦੇ ਉੱਤੇ ਦੁਨੀਆ ਨਹੀਂ ਹਸਾਈ ਦੀ। ਕਰਕੇ ਅਮਲ 84 ਬੰਦਿਆ ਕਿਵੇਂ ਮੁਕਾਈ ਦੀ। ਕਰਕੇ ਅਮਲ 84 ਬੰਦਿਆ ਕਿਵੇਂ ਮੁਕਾਈ ਦੀ। ਛੱਡ ਖੇਖਣ ਜਿਹੇ ਕਰਨੇ, ਜ਼ਿੰਦਗੀ ਭੱਜੀ ਜਾਂਦੀ ਹੈ। ਕਦਮ ਕਦਮ ਖਤਰੇ ਦੀ ਘੰਟੀ ਓਏ ਵੱਜੀ ਜਾਂਦੀ ਹੈ। ਛੱਡ ਖੇਖਣ ਜਿਹੇ ਕਰਨੇ, ਜ਼ਿੰਦਗੀ ਭੱਜੀ ਜਾਂਦੀ ਹੈ। ਕਦਮ ਕਦਮ ਖਤਰੇ ਦੀ ਘੰਟੀ ਵੱਜੀ ਜਾਂਦੀ ਹੈ। ਦੱਦਾਹੂਰੀਆ ਸੋਚ ਜਰਾ, ਦੱਦਾਹੂਰੀਆ ਸੋਚ ਜਰਾ, ਗੱਲ ਬੜੀ ਡੂੰਘਾਈ ਦੀ। ਕਰਕੇ ਅਮਲ 84 ਬੰਦਿਆ ਕਿਵੇਂ ਮੁਕਾਈ ਦੀ। ਕਰਕੇ ਅਮਲ 84 ਬੰਦਿਆ ਕਿਵੇਂ ਮੁਕਾਈ ਦੀ। ਸਤਿਗੁਰ ਕੋਲੋਂ ਸਿੱਖ ਲੈ ਮੁਕਤੀ ਕਿੰਜ ਹੈ ਪਾਈ ਦੀ। ਕਰਕੇ ਅਮਲ 84 ਬੰਦਿਆ ਕਿਵੇਂ ਮੁਕਾਈ ਦੀ। ਕਰਕੇ ਅਮਲ 84 ਬੰਦਿਆ ਕਿਵੇਂ ਮੁਕਾਈ ਦੀ।